ਏਕ ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ ਹੈ। ਸ੍ਰੀ ਭਗਉਤੀ ਜੀ ਸਹਾਇ। ਅਥ ਸ੍ਰੀ Shastar Naam Mala ਪ੍ਰਾਨ ਲਿਖਿਆ ਤੇ ਪਾਤਸ਼ਾਹੀ ਦਸਵੀਂ। ਦੋਹਰਾ। ਸਾਗ ਸਰੋਹੀ ਸੈਫ ਅਸ ਤੀਰਥ ਭਗਤ ਤਰਵਾਰ।
ਸਤਰਾਤਕ ਕਵਚਾਤ ਕਰ ਕਰੀਐ ਰਛ ਹਮਾਰ।
ਅਸ ਕਿਰਪਾਨ ਧਾਰਾ ਤਰੀ ਸੈਫ ਸੂਲ ਜਮਦਾੜ।
ਕਵਚਾਤਕ ਸਤਰਾਂਤ ਕਰ ਤੇਗ ਤੀਰ ਧਰ ਬਾੜ।
ਅਸ ਕਿਰਪਾਨ ਖੰਡੋ ਖੜਗ ਤੁਬਕ ਤਬਰ ਅਰ ਤੀਰ।
ਸੈਫ ਸਰੋਹੀ ਸਹਿ ਹਥੀ ਯਹ ਹਮਾਰੇ ਪੀਰ।
ਤੀਰ ਤੁਹੀ ਸਾਥੀ ਤੁਹੀ ਤੁਹੀ ਤਬਰ ਤਰਵਾਰ।
ਨਾਮ ਤਿਹਾਰੋ ਜੋ ਜਪੈ ਭਏ ਸਿੰਧ ਭਵ ਪਾਰ।
ਕਾਲ ਤੁਹੀ ਕਾਲੇ ਤੁਹੀ ਤੁਹੀ ਤੇਗ ਅਰ ਤੀਰ।
ਤੁਹੀ ਨਿਸ਼ਾਨੀ ਜੀਤ ਕੀ ਆਜ ਤੁਹੀ ਜਗ ਬੀਰ।
ਤੁਹੀ ਸੂਲ ਸਾਥੀ ਤਬਰ ਤੂੰ ਨਿਖੰਗ ਅਰਬਾਨ।
ਤੁਹੀ ਕਟਾਰੀ ਸੇਲ ਸਭ ਤੁਮਹੀ ਕਰਦ ਕਿਰਪਾਨ।
ਸ਼ਸਤਰ ਅਸਤਰ ਤੁਮ ਹੀ ਸਿਪਰ ਤੁਮ ਹੀ ਕਵਚ ਨਖੰਗ।
ਕਵਚਾਤਕ ਤੁਮ ਹੀ ਬਨੇ ਤੁਮ ਵਿਆਪਕ ਸਰਬੰਗ।
ਸ੍ਰੀ ਤੂੰ ਸਭ ਕਾਰਨ ਤੁਹੀ ਤੂੰ ਵਿਦਿਆ ਕੋ ਸਾਰ।
ਤੁਮ ਸਭ ਕੋ ਉਪਰਾਧ ਹੀ ਤੁਮ ਹੀ ਲੇਹੁ ਉਬਾਰ।
ਤੁਮ ਹੀ ਦਿਨ ਰਜਨੀ ਤੁਹੀ ਤੁਮ ਹੀ ਜੀਅਨ ਉਪਾਇ।
ਕੌਤ ਕਹੇ ਰਨ ਕੇ ਨਮਿਤ ਤਿਨ ਮੋ ਬਾਦ ਬਡਾਏ।
ਅਸ ਕਿਰਪਾਨ ਖੰਡੋ ਖੜਗ ਸਭ ਤੇਗ ਤਰਵਾਰ।
ਰਾਛ ਕਰੋ ਹਮਰੀ ਸਦਾ ਕਵਚਾਂ ਤਕ ਕਰਵਾਰ।
ਤੁਹੀ ਕਟਾਰੀ ਦਾੜ ਜਮ ਤੂੰ ਬਿਸ਼ੁਓ ਅਰਬਾਨ।
ਤੋ ਪਤ ਪਦ ਦੇ ਲੀਜੀਐ ਰਛ ਦਾਸ ਮੋਹਿ ਜਾਨ।
ਬਾਕ ਬਜਰ ਬਿਸ਼ੁਓ ਤੁਹੀ ਤੁਹੀ ਤਬਰ ਤਰਵਾਰ।
ਤੁਹੀ ਕਟਾਰੀ ਸਹਿ ਹਥੀ ਕਰੀਐ ਰਛ ਹਮਾਰ।
ਤੁਮੀ ਗੁਰਜ ਤੁਮ ਹੀ ਗਦਾ ਤੁਮ ਹੀ ਤੀਰ ਤੁਭੰਗ।
ਦਾਸ ਜਾਨ ਮੋਰੀ ਸਦਾ ਰਛ ਕਰੋ ਸਰਬੰਗ।
ਛੁਰੀ ਕਰਮ ਰਿਪ ਕਰਦ ਭਨ ਖੰਜਰ ਪੁਗਦਾ ਨਾਏ।
ਅਰਧ ਰਿਜਕ ਸਭ ਜਗਤ ਕੋ ਮੋਹਿ ਤੁਮ ਲਿਓ ਬਚਾਏ।
ਪ੍ਰਥਮ ਉਪਾਵੋ ਜਗਤ ਤੁਮ ਤੁਮ ਹੀ ਪੰਥ ਬਨਾਏ।
ਆਪ ਤੁਹੀ ਝਗਰਾ ਕਰ ਤੁਮ ਹੀ ਕਰੋ ਸਹਾਇ।
ਮਛ ਕਾਛ ਬਾਰਾਹ ਤੁਮ, ਤੁਮ ਬਾਵਨ ਅਵਤਾਰ।
ਮਾਰ ਸਿੰਘ ਬਹੁਦਾ ਤੁਹੀ, ਤੁਹੀ ਜਗਤ ਕੋ ਸਾਰ।
ਤੁਹੀ ਰਾਮ ਸ੍ਰੀ ਕ੍ਰਿਸ਼ਨ ਤੁਮ, ਤੁਹੀ ਬਿਸ਼ਨ ਕੋ ਰੂਪ।
ਤੁਹੀ ਪ੍ਰਜਾ ਸਭ ਜਗਤ ਕੀ, ਤੁਹੀ ਆਪ ਹੀ ਭੂਪ।
ਤੁਹੀ ਵਿਪਰ ਛਤਰੀ ਤੁਹੀ, ਤੁਹੀ ਰੰਕ ਅਰ ਰਾਉ।
ਸਾਮ ਦਾਮ ਹਰ ਡੰਡ ਤੂੰ, ਤੁਮ ਹੀ ਭੇਦ ਉਪਾਉ।
ਸੀਸ ਤੁਹੀ ਕਾਇਆ ਤੁਹੀ, ਤੈ ਪ੍ਰਾਨੀ ਕੇ ਪ੍ਰਾਨ।
ਤੈ ਵਿਦਿਆ ਜਗ ਬਕਤਰ ਹੋਏ, ਕਰੇ ਵੇਦ ਬਖਿਆਨ।
ਸਿਖ ਬਾਨ ਧਨ ਖਾਗਰ ਭਨ, ਸਰ ਕੈ ਬਰਜੇ ਨਾਮ।
ਤੀਰਖ ਤਾਂਗਤ ਤਾਰਚ, ਸਦਾ ਕਰੋ ਮਮ ਕਾਮ।
ਤੈ ਨਿਰਾਲੈ ਸਤਰ ਅਰ, ਮ੍ਰਿਗ ਅੰਤਕ ਸਸ ਮਾਨ।
ਤੁਮ ਬੈਰਨ ਪ੍ਰਥਮੈ ਹਨੁ, ਬਹੁਰ ਬਜੈ ਕਿਰਪਾਨ।
ਤੁਮ ਪਾਟਸ ਪਾਸੀ ਪਰਸ, ਪਰਮ ਸਿੰਧ ਕੀ ਖਾਨ।
ਤੇ ਜਗ ਕੇ ਰਾਜਾ ਪਏ, ਦੀਆ ਤਵ ਜਿਹ ਵਰਦਾਨ।
ਸੀਸ ਸਤਰ ਅਰ ਆਰ ਅਸ, ਖੰਡੋ ਖੜਗ ਕਿਰਪਾਨ।
ਸਕਰ ਸੁਰੇਸਰ ਤੁਮ ਕੀਓ, ਭਗਤ ਅਪਰ ਜਾਨ।
ਜਮ ਥਰ ਜਮ ਦਾੜਾ ਜਬਰ, ਜੋ ਧਾਤਕ ਜਿਹ ਨਾਏ।
ਲੂਟ ਕੂਟ ਲੀਜਤ ਤਿਨਾ, ਜੇ ਬਿਨ ਬਾਂਧੇ ਜਾਏ।
ਬਾਕ ਬਜਰ ਬਿਸ਼ੁਓ ਬਸਿਖ, ਬਿਰਹਿ ਬਾਨ ਸਭ ਰੂਪ।
ਜਿਨ ਕੋ ਤੁਮ ਕਿਰਪਾ ਕਰੀ, ਭਏ ਜਗਤ ਕੇ ਭੂਪ।
ਸਤਰ ਸੇਰ ਸਮਰਾਤ ਕਰ, ਸਿਪਰਾਰ ਸ਼ਮਸ਼ੇਰ।
ਮੁਕਤ ਜਾਲਕ ਜਮ ਕੇ ਪਏ, ਜਿਨੈ ਕਹਿਓ ਇਕ ਬੇਰ।
ਸਭ ਸਰੋਹੀ ਸਤਰ ਅਰ, ਸਾਰੰਗਰ ਜੇ ਨਾਮ।
ਸਦਾ ਹਮਾਰੇ ਚਿਤ ਬਸੋ, ਸਦਾ ਕਰੋ ਮਮ ਕਾਮ।
ਸਭ ਸਰੋਹੀ ਸਤਰ ਅਰ, ਸਾਰੰਗਰ ਜੇ ਨਾਮ।
ਸਦਾ ਹਮਾਰੇ ਚਿਤ ਬਸੋ, ਸਦਾ ਕਰੋ ਮਮ ਕਾਮ।
ਇਤ ਸ੍ਰੀ ਨਾਮ ਮਾਲਾ ਪੁਰਾਣੇ ਸ੍ਰੀ ਭਗਉਤੀ ਉਸਤਤ ਪ੍ਰਥਮ ਧਿਆਇ ਸਮਾਪਤ ਮਸਤ ਸੁਭ ਮਸਤ।